ਕਮਲਜੀਤ ਜੀ, ਸਵਾਗਤ ਹੈ ਸਾਡੇ SANGRAMI ਗੱਲ ਕੇਂਦਰ ਦੇ ਵਿੱਚ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਜੀ ਆਇਆਂ ਨੂੰ ਜੀ।
ਤੇ ਅੱਜ ਤੁਹਾਡੇ ਅਸੀਂ ਬਾਬਾ ਫ਼ਰੀਦ ਸੰਸਥਾ ਦੇ ਵਿੱਚ ਆਏ ਹੋਏ ਹਾਂ। ਕਿਹੜੇ ਕਿਹੜੇ ਤੁਸੀਂ ਇੱਥੇ ਜਿਹੜੇ ਕੰਮ ਲੜਕੀਆਂ ਨੂੰ ਸਮਾਜ ਸੇਵਾ ਦੇ ਕਰ ਰਹੇ ਹੋ, ਕਿੰਨੇ ਕੁ ਸਾਲਾਂ ਤੋਂ ਕਰ ਰਹੇ ਹੋ, ਹੁਣ ਤੱਕ ਕਿੰਨੀਆਂ ਕੁ ਲੜਕੀਆਂ ਇੱਥੋਂ ਸਿੱਖ ਕੇ ਵਗ ਗਈਆਂ, ਇਹ ਬਸ ਲੜੀਵਾਰ ਦੱਸਿਓ ਗੱਲ ਹੈ।
ਮੈਂ ਕਮਲਜੀਤ ਸਿੰਘ ਵਿੱਕੀ, ਪ੍ਰਧਾਨ ਬਾਬਾ ਫ਼ਰੀਦ Memorial Education and Welfare Society। ਸਾਡਾ ਜਿਹੜਾ ਮੇਨ ਮਕਸਦ ਹੈ ਲੜਕੀਆਂ ਨੂੰ ਆਤਮ ਨਿਰਭਰ, ਆਰਥਿਕ ਤੌਰ ਤੇ ਮਜ਼ਬੂਤ ਕਰਨ ਦਾ। ਉਹਦੇ ਵਿੱਚ ਅਸੀਂ ਹੁਣ ਤੱਕ 2000 ਦੇ ਕਰੀਬ ਲੜਕੀਆਂ ਨੇ ਜਿਹੜੀਆਂ, ਉਹਨਾਂ ਨੂੰ ਕੰਪਿਊਟਰ ਸਿਖਾ ਚੁੱਕੇ ਹਾਂ, ਸਿਲਾਈ ਕਢਾਈ ਸਿਖਾ ਚੁੱਕੇ ਹਾਂ ਤੇ ਸਰਕਾਰੀ ਨੌਕਰੀ ਦੀ ਤਿਆਰੀ ਕਰਾ ਚੁੱਕੇ ਹਾਂ। ਤੇ ਇਹਨਾਂ ਵਿੱਚੋਂ ਬਹੁਤ ਸਾਰੀਆਂ ਲੜਕੀਆਂ ਨੌਕਰੀ ਤੇ ਲੱਗ ਵੀ ਚੁੱਕੀਆਂ ਨੇ, ਪ੍ਰਾਈਵੇਟ ਤੌਰ ਤੇ ਵੀ ਆਪਣਾ ਕੰਮ ਕਰ ਰਹੀਆਂ ਨੇ। ਸਾਡੀ ਸੰਸਥਾ ਦਾ ਮੇਨ ਮਕਸਦ ਹੁੰਦਾ ਵੀ ਜਿਹੜੀਆਂ ਲੜਕੀਆਂ ਵਿਚਾਰੀਆਂ ਘਰਾਂ 'ਚ ਬੈਠੀਆਂ ਨੇ, ਨਹੀਂ ਪੜ੍ਹ ਸਕਦੀਆਂ, ਜਿਨ੍ਹਾਂ ਕੋਲੇ ਕੋਚਿੰਗ ਲੈਣ ਲਈ ਨਹੀਂ ਪੈਸੇ ਹੈਗੇ ਤੇ ਨੰਬਰ ਅੱਛੇ ਨੇ, ਉਹਨੂੰ ਅਸੀਂ ਕਿਤਾਬਾਂ ਵੀ ਮੁਹੱਈਆ ਕਰਾਉਂਦੇ ਹਾਂ ਤੇ ਉਹਦੇ ਬਕਾਇਦਾ ਤਿਆਰੀ ਵੀ ਕਰਾਉਂਦੇ ਹਾਂ। ਜਿੰਨੀਆਂ ਵੀ ਨੌਕਰੀਆਂ ਨਿਕਲਦੀਆਂ ਨੇ ਸਰਕਾਰੀ, ਉਹਦੇ ਨਾਲ ਕੰਪਿਊਟਰ ਹਰੇਕ ਨੌਕਰੀ ਜ਼ਰੂਰੀ ਹੈ। ਕੰਪਿਊਟਰ ਦੀ ਵੀ ਇਹਨਾਂ ਨੂੰ 6 ਮਹੀਨਿਆਂ ਦਾ ਜਿਹੜਾ ਕੋਰਸ ਹੈ ਸਿਖਾਇਆ ਜਾਂਦਾ ਹੈ। ਸਾਰਾ ਕਾਰਜ ਹੈ ਜਿਹੜਾ ਇਹ ਵੱਖਰੀਆਂ ਵੱਖਰੀਆਂ ਸੰਸਥਾਵਾਂ ਦੇ ਸਹਿਯੋਗ ਨਾਲ, ਜਿਵੇਂ ਸੰਗਰਾਮੀ ਕਲਾ ਕੇਂਦਰ ਹੈ, ਪਵਨਯੋਗ ਮੇਕ ਬੈਟਰ ਫਾਊਂਡੇਸ਼ਨ ਸੰਗਰੂਰ ਤੋਂ ਹੈ, ਸਾਡੇ ਨਿਤਿਨ ਜੀ ਹੈ ਚੰਡੀਗੜ੍ਹ ਤੋਂ, ਗੁਲਸ਼ਨ ਜਾਵਾ ਜੀ ਨੇ ਪ੍ਰੋਫੈਸਰ, ਪ੍ਰੋਫੈਸਰ ਮਨੋਜ ਗੋਇਲ ਨੇ, ਡਾਕਟਰ ਪੀ ਕੇ ਜੈਨ ਨੇ ਤੇ ਹੋਰ ਬਹੁਤ ਸਾਰੇ ਮਿੱਤਰ ਨੇ ਜਿਹੜੇ ਲਗਾਤਾਰ ਸਾਨੂੰ ਸਹਿਯੋਗ ਕਰ ਰਹੇ ਨੇ, ਜਿਨ੍ਹਾਂ ਕਰਕੇ ਇਹ ਸੰਸਥਾ ਚੱਲ ਰਹੀ ਹੈ। ਖਾਸ ਤੌਰ ਤੇ ਲਖਵੀਰ ਸਿੰਘ ਰਤਨਪਾਲ ਜੀ ਕੈਨੇਡਾ ਤੋਂ, ਉਹਨਾਂ ਦੀ ਸੰਸਥਾ ਵੀ ਸਾਨੂੰ ਸਹਿਯੋਗ ਕਰਦੀ ਹੈ ਤੇ ਬਰਾਸ ਫਾਊਂਡੇਸ਼ਨ ਸਾਡੇ ਨਾਲ ਹੁਣ ਜੁੜੀ ਹੈ, ਉਹ ਵੀ ਸਾਨੂੰ ਸਹਿਯੋਗ ਕਰ ਰਹੇ ਨੇ। ਇਹ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਮੈਂ ਨਾਮ ਬੋਲ ਰਿਹਾ ਵੀ ਇਹ ਸਾਰੀਆਂ ਸਾਨੂੰ ਸਹਿਯੋਗ ਕਰਦੀਆਂ ਨੇ, ਤਾਂ ਹੀ ਅਸੀਂ ਉਰੇ ਬਹੁਤ ਹੀ ਆਧੁਨਿਕ ਮਸ਼ੀਨਾਂ ਨੇ ਸਿੱਖਣ ਲਈ ਸਿਲਾਈ ਤੇ ਬਹੁਤ ਹੀ ਆਧੁਨਿਕ ਕੰਪਿਊਟਰ ਨੇ ਤੇ ਸਿਰਫ ਇਹ ਲੜਕੀਆਂ ਲਈ ਕਾਰਜ ਕਰਦੇ ਆ। ਪਿਛਲੇ 12 ਸਾਲ ਤੋਂ ਲਗਾਤਾਰ ਇਹ ਜਿਹੜਾ ਕਾਰਜ ਹੈ ਚੱਲਿਆ ਹੋਇਆ। ਹੁਣ ਤੱਕ 2000 ਦੇ ਕਰੀਬ ਡਾਟਾ ਹੈ ਸਾਡਾ, 450 ਦੇ ਕਰੀਬ ਲੋਕ ਅਸੀਂ ਲੈਂਜ ਵੀ ਪਵਾ ਚੁੱਕੇ ਹਾਂ ਵੱਖਰੀਆਂ ਵੱਖਰੀਆਂ ਸੰਸਥਾਵਾਂ ਦੇ ਸਹਿਯੋਗ ਨਾਲ ਤੇ ਲਗਭਗ 300 ਤੋਂ 350 ਦੇ ਕਰੀਬ ਸਾਡੇ ਜਿਹੜੇ ਹੈਂਡੀਕੈਪ ਨੇ ਉਹਨਾਂ ਨੂੰ ਵੀਲ ਚੇਅਰ, ਟਰਾਈਸਾਈਕਲ, ਸਕੂਟਰੀਆਂ, ਕਲੀਪਰ, ਕੰਨਾਂ ਸੁਣਨ ਵਾਲੀਆਂ ਮਸ਼ੀਨਾਂ ਦਵਾ ਚੁੱਕੇ ਹਾਂ। ਤੇ ਵੱਖਰੇ ਵੱਖਰੇ ਅਸੀਂ ਲਗਭਗ 50 ਦੇ ਕਰੀਬ ਸੈਮੀਨਾਰ ਜਿਹੜੇ ਸ਼ਹੀਦਾਂ ਦੇ ਨਾਮ ਤੇ, ਜਿਵੇਂ ਹੁਣ 100 ਸਾਲ ਆਪਾਂ ਗਦਰੀ ਗੁਲਾਬ ਕੌਰ ਦਾ ਮਨਾ ਰਹੇ ਹਾਂ, ਇਸ ਤਰ੍ਹਾਂ ਅਸੀਂ ਸ਼ਹੀਦਾਂ ਦੇ ਜਿਹੜੇ ਦਿਨ ਮਨਾਉਂਦੇ ਹਾਂ ਉਹਦੇ ਵਰਕਸ਼ਾਪਾਂ ਕਰਾ ਚੁੱਕੇ ਹਾਂ। ਇਹ ਸਾਰਾ ਕਾਰਜ ਲੋਕਾਂ ਨੂੰ ਚੇਤਨ ਕਰਨ ਤੇ ਹੈ, ਸਿੱਖਿਅਤ ਕਰਨ ਤੇ ਹੈ, ਆਰਥਿਕ ਤੌਰ ਤੇ ਮਜ਼ਬੂਤ ਕਰਨ ਤੇ ਹੈ। ਸਾਡੇ ਕੋਲੇ ਉਹ ਬੱਚੇ ਵੀ ਆ, ਉਹ ਲੜਕੀਆਂ ਵੀ ਆਉਂਦੀਆਂ ਨੇ ਜਿਨ੍ਹਾਂ ਦੇ ਲਗਭਗ 90% ਨੰਬਰ ਹੁੰਦੇ ਨੇ, ਪਰ ਉਹਨਾਂ ਕੋਲੇ ਕਿਤਾਬਾਂ ਲੈਣ ਨੂੰ ਪੈਸੇ ਨਹੀਂ ਹੁੰਦੇ, ਉਹਨਾਂ ਦੇ ਕੋਲ ਸਰਕਾਰੀ ਨੌਕਰੀਆਂ ਭਰਨ ਨੂੰ ਪੈਸੇ ਨਹੀਂ ਹੁੰਦੇ। ਸਾਡੇ ਇਸ ਤਰ੍ਹਾਂ ਹੀ ਜਿਹੜੇ ਮਿੱਤਰ ਮੈਂ ਨਾਮ ਲਏ ਨੇ, ਉਹਨਾਂ ਵਿੱਚੋਂ ਹੀ ਉਹਨਾਂ ਦੀਆਂ ਫੀਸਾਂ ਭਰਦੇ ਨੇ, ਸਰਕਾਰੀ ਨੌਕਰੀਆਂ ਦੀਆਂ ਫੀਸਾਂ ਭਰਦੇ ਨੇ ਤੇ ਉਹਨਾਂ ਨੂੰ ਕਿਤਾਬਾਂ ਵੀ ਦਵਾਉਂਦੇ ਨੇ। ਜਿਹੜੇ ਲਗਾਤਾਰ ਜਿਹੜਾ ਕਾਰਜ ਹੈ ਇਸ ਲੋਕਾਂ ਦੇ ਸਹਿਯੋਗ ਨਾਲ ਚੱਲਦਾ ਹੈ ਬਹੁਤ। ਇਸ ਦੇ ਨਾਲ ਹੀ ਸਾਡੇ ਪਗੜੀ ਸੰਸਥਾ ਹੈ, ਉਹਦੇ ਲਾਲ ਸਿੰਘ ਜੀ ਨੇ ਜੀ ਸਰਪ੍ਰਸਤ, ਉਹ ਵੀ ਸਾਨੂੰ ਸਹਿਯੋਗ ਕਰ ਰਹੇ ਨੇ। ਮਤਲਬ ਇਹਨਾਂ ਦਾ ਲਗਾਤਾਰ ਜਿਹੜਾ ਸਹਿਯੋਗ ਹੈ, ਉਹਦੇ ਕਰਕੇ ਸੰਸਥਾ ਮਤਲਬ ਆਪਣੇ ਕਾਰਜ ਵਿੱਚ ਸਫਲਤਾਪੂਰਵਕ ਕੰਮ ਕਰ ਰਹੀ ਹੈ।
ਮਨਦੀਪ ਕੌਰ ਹੈ, ਮੈਂ ਲੌਂਗੋਵਾਲ ਦੀ ਰਹਿਣ ਵਾਲੀ ਹਾਂ। ਮੈਂ ਇੱਥੇ ਜੁਲਾਈ ਦਾ ਬੈਚ, 1 ਜੁਲਾਈ ਤੋਂ ਦੇ ਬੈਚ ਤੋਂ।
ਧਿਆਨ ਰੱਖਿਓ ਜੀ, ਮੈਂ ਦੱਸ ਰਹੀ ਹਾਂ।
ਬਹਿ ਜਾਓ ਤੁਸੀਂ। ਸੈੱਟ ਜੇ ਕਰੀ ਚੱਲੋ ਨਾ, ਕੈਂਚੀ ਧਰ ਲਓ ਕੋਲ।
ਬਸ ਬਸ, ਵਾਧੂ ਆ। ਤੁਸੀਂ ਵੀ ਕੱਢਿਓ। ਸ਼ਾਰਟ ਬਣਾ।
ਇਹ ਫੋਟੋ ਅਗਲੀ ਕਿਤਾਬ 'ਚ ਲੱਗਣਗੀਆਂ।
ਹਾਂ, ਰੇ ਲੱਗ ਗਿਆ। ਔਰ ਜਦੋਂ ਮੇਰੇ ਖਾਸੀਆਂ ਕਿਤਾਬਾਂ ਛਪ ਗਈਆਂ ਜਾਂਦੇ ਨੇ, ਉਹ ਪੂਰੇ ਨਹੀਂ, ਆਪਣੇ ਵੀ ਪੰਜਾਬ ਦੀ ਰਹਿਣੀ ਆ, ਤਿੰਨ ਚਾਰ ਮੁਲਕਾਂ ਚੱਲੇ ਬਾਹਰ। ਇੱਦਾਂ ਬੇਟਾ ਨਹੀਂ।
ਪੱਖਾ ਬੰਦ ਕਰ ਦਈਏ ਜੇ ਕਹੇ।
ਕਰਦਾ ਮੈਂ ਕੋਈ ਨਾ ਮੋਟਾ ਹੋ ਜਾ।